हाँ जी, अब बताओ।
आपका है क्या? कागज है ना आपका पास?
हम्म, क्या चाहिए आपको? आधार कार्ड?
नहीं, नहीं, आप टूरिस्ट वीज़ा है तो?
टूरिस्ट है, बस घूमने आए हैं।
वो कार्ड कुछ भी जरूरत नहीं है।
ਟੂਰਿਸਟ ਕਾਰਡ ਨਹੀਂ। ਮਣੀਪੁਰ ਚ ਤਾਂ ਫੇਰ ਵੀ ਐਂਟਰ ਕਰਨ ਤੋਂ ਬਾਅਦ ਵੱਡਾ ਸ਼ਹਿਰ ਆਇਆ ਸੀ, ਇੱਥੇ ਤਾਂ ਐਂਟਰ ਕਰਨ ਤੋਂ ਬਾਅਦ ਸਿੱਧਾ ਜੰਗਲ ਆ ਗਏ। ਇੱਥੇ ਫੇਰ ਹੁਣ ਟਰੱਕ ਫਸ ਗਏ, ਲੰਘਣ ਨੂੰ ਥਾਂ ਨਹੀਂ ਹੈਗਾ। ਐਂ ਕੰਮ ਔਖਾ ਹੋ ਜਾਂਦਾ ਭੀੜੀਆਂ ਸੜਕਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਨੇ ਸਾਡੀ ਕੱਲ੍ਹ ਵਾਲੀ ਵੀਡੀਓ ਦੇਖੀ ਹੋਣੀ ਤਾਂ ਉਹਨਾਂ ਨੂੰ ਪਤਾ ਹੋਣਾ ਵੀ ਰਾਤ ਅਸੀਂ ਇਸ ਕੈਂਪ ਦੇ ਵਿੱਚ ਰੁਕੇ ਹਾਂ। ਪਰ ਇਸ ਕੈਂਪ 'ਚ ਰੁਕਣ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਹੈੱਡਕੁਆਟਰ ਆ, ਗਣੇਸ਼ ਗਣਪਤੀ ਲਿਮਟਿਡ ਕੰਪਨੀ ਹੈ ਜੀ ਸੜਕਾਂ ਬਣਾਉਣ ਵਾਲੀ, ਉਹਨਾਂ ਦਾ ਮੇਨ ਹੈੱਡਕੁਆਟਰ ਆ ਜੀ ਇਸ ਜਗ੍ਹਾ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ। ਮੈਂ ਉੱਥੇ ਗਿਆ ਸੀ। ਉੱਥੇ ਰਾਜਸਥਾਨ ਦੇ ਬੰਦੇ ਵੀ ਕੰਮ ਕਰਦੇ ਸੀ ਤੇ ਉੱਥੇ ਪੰਜਾਬ ਦੇ ਬੰਦੇ ਵੀ ਕੰਮ ਕਰਦੇ ਸੀ। ਪੰਜਾਬ ਦੇ ਬੰਦੇ ਵੀ ਉੱਥੇ ਚੰਗੀ ਪੋਸਟ ਤੇ ਲੱਗੇ ਹੋਏ ਸੀ। ਜਦੋਂ ਮੈਂ ਉੱਥੇ ਪਹੁੰਚਿਆ, ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ। ਮੈਨੂੰ ਨਹੀਂ ਪਤਾ ਵੀ ਇੱਥੇ ਪੰਜਾਬ ਦੇ ਬੰਦੇ ਵੀ ਕੰਮ ਕਰਦੇ ਨੇ। ਮੈਂ ਕਿਹਾ ਚਲੋ ਰਾਜਸਥਾਨ ਵਾਲੇ ਬੰਦੇ ਨੇ। ਉਹਨਾਂ ਨੇ ਮੈਨੂੰ ਰਾਤ ਨੂੰ ਰੱਖਣ ਤੋਂ ਮਨਾ ਕਰਤਾ। ਟਾਈਮ ਅੱਠ ਸਾਢੇ ਅੱਠ ਵਜੇ ਦਾ ਟਾਈਮ ਸੀ, ਉਹ ਵੀ ਮਣੀਪੁਰ ਦਾ ਇਲਾਕਾ, ਨਾਲੇ ਸੁੰਨ ਸਰਾਂ ਸੀ ਸਾਰੇ ਪਾਸੇ। ਚਲੋ ਫਿਰ ਮੈਂ ਪੰਦਰਾਂ ਕਿਲੋਮੀਟਰ ਇਸ ਜਗ੍ਹਾ ਤੇ ਆ ਗਿਆ। ਇਸ ਜਗ੍ਹਾ ਤੇ ਮੈਂ ਇੱਕ ਵਾਰੀ ਪੁੱਛਿਆ, ਇਹਨਾਂ ਨੇ ਚਲ ਵਧੀਆ ਸੇਵਾ ਪਾਣੀ ਕੀਤਾ, ਗੱਦਾ ਗੁੱਦਾ ਦਿੱਤਾ ਸੌਣ ਵਾਸਤੇ, ਜਿੰਨਾ ਇੱਜ਼ਤ ਮਾਣ ਇਹ ਕਰ ਸਕਦੇ ਸੀ ਬੰਦਿਆਂ ਨੇ ਮੇਰਾ ਕੀਤਾ। ਇਹ ਬੰਦੇ ਵੀ ਰਾਜਸਥਾਨ ਦੇ ਸੀ। ਤੜਕੇ ਭਾਈ ਜਿਹੜਾ ਉਹ ਵੱਡਾ ਕੈਂਪ ਸੀ ਹੈੱਡਕੁਆਟਰ, ਉੱਥੋਂ ਗੱਡੀ ਆਈ ਹੈ ਇਹਨਾਂ ਦੇ ਅਫਸਰਾਂ ਦੀ। ਗੱਡੀ ਆਈ ਇੱਥੇ ਤੇ ਉਹਦੇ ਵਿੱਚੋਂ ਆਪਣੇ ਪੰਜਾਬ ਦੇ ਬੰਦੇ ਵੀ ਉਤਰੇ ਤੇ ਰਾਜਸਥਾਨ ਦੇ ਬੰਦੇ ਵੀ ਉਤਰੇ। ਸਾਰੇ ਉਹ ਅਫਸਰ ਪੋਸਟ ਤੇ ਲੱਗੇ ਹੋਏ ਸੀ। ਪੰਜਾਬ ਪੰਜਾਬ ਵਾਲਿਆਂ ਨੇ ਦੱਸਿਆ ਨਹੀਂ ਹੈਗਾ ਵੀ ਅਸੀਂ ਪੰਜਾਬ ਦੇ ਆ, ਪਰ ਉਹਨਾਂ ਨੇ ਮੈਨੂੰ ਰਾਤ ਨਾ ਕੀਤੀ ਹੋਈ ਸੀ। ਮੇਰੇ ਦਿਮਾਗ 'ਚ ਇਹ ਸੀ ਵੀ ਰਾਜਸਥਾਨ ਵਾਲੇ ਬੰਦੇ ਨੇ ਨਾ ਕੀਤੀ ਆ। ਅਸਲ ਦੇ ਵਿੱਚ ਉਹ ਬੰਦੇ ਪੰਜਾਬ ਵਾਲੇ ਸੀ। ਇੱਕ ਬੰਦਾ ਪੰਜਾਬ ਦਾ ਸੀ, ਇੱਕ ਬੰਦਾ ਰਾਜਸਥਾਨ ਦਾ ਸੀ। ਤੇ ਸਵੇਰੇ ਆ ਕੇ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਰਾਤ ਤੁਸੀਂ ਸਾਡੇ ਵੱਡੇ ਕੈਂਪ ਤੇ ਵੀ ਆਏ ਸੀ? ਮੈਂ ਕਿਹਾ ਹਾਂਜੀ, ਉੱਧਰ ਵੀ ਆਇਆ ਸੀ।
ਤੇ ਮੈਨੂੰ ਕਹਿੰਦਾ ਕਿੱਥੋਂ ਆਏ ਹੋ? ਮੈਂ ਕਿਹਾ ਜੀ ਪੰਜਾਬ ਤੋਂ। ਤਾਂ ਜਿਹੜਾ ਨਾਲ ਦਾ ਬੰਦਾ ਖੜਾ ਸੀ ਉਹਨੇ ਕਿਹਾ, ਕਹਿੰਦਾ ਆਹ ਬੰਦਾ ਹੀ ਪੰਜਾਬ ਤੋਂ ਆ। ਮੈਨੂੰ ਉਹ ਪਤਾ ਨਹੀਂ ਸੀ ਬੰਦਾ ਪੰਜਾਬ ਤੋਂ ਆ, ਕਟਿੰਗ ਵਾਲਾ ਸੀ, ਮੈਨੂੰ ਲੱਗਦਾ ਕਿਤੇ ਰਾਜਸਥਾਨ ਦਾ ਹੀ ਹੋਣਾ, ਉਹਦੇ ਵਾਲ ਕੱਟੇ ਹੋਏ ਸੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਜੀ ਕਿੱਥੋਂ? ਉਹਨੇ ਚੱਲ ਆਪਦੇ ਏਰੀਏ ਦਾ ਨਾਮ ਦੱਸਤਾ। ਪਰ ਉਹ ਬੰਦਿਆਂ ਨੇ ਵੀ ਮੈਨੂੰ ਰਾਤ ਜਵਾਬ ਦੇਤਾ। ਯਾਰ ਮੈਂ ਕਮਾਲ ਕਰਦਾ, ਮੈਂ ਕਿਹਾ ਵੀ ਚਲੋ ਹੋਰ ਆਪਾਂ ਬੰਦੇ ਦਾ ਮੰਨੀਏ ਹਨਾ, ਆਪਾਂ ਨੂੰ ਜਵਾਬ ਦੇਤਾ ਵੀ ਤੁਸੀਂ ਯਾਰ ਪੰਜਾਬ ਦੇ ਬੰਦੇ ਹੋ, ਮੈਂ ਵੀ ਪੰਜਾਬ ਤੋਂ ਆ, ਇੰਨੀ ਦੂਰੋਂ ਮੈਂ ਆਇਆ, ਤੁਹਾਨੂੰ ਵੈਸੇ ਹੀ ਤਰਸ ਆਉਣਾ ਚਾਹੀਦਾ ਹਨਾ ਵੀ ਰਾਤ ਦਾ ਟਾਈਮ ਆ ਭਾਈ, ਕਿਤੇ ਨਾ ਕਿਤੇ ਇਹਦੀ ਐਡਜਸਟਮੈਂਟ ਕਰਾ ਦਈਏ। ਤਾਂ ਮੈਨੂੰ ਕੋਈ ਐ ਨਹੀਂ ਸੀ ਵੀ ਨਹੀਂ ਉਹਨਾਂ ਰੱਖਿਆ ਜਾਂ ਕੁਛ ਨਹੀਂ ਰੱਖਿਆ। ਰਾਤ ਵੀ ਮੈਨੂੰ ਕੋਈ ਇੰਨਾ ਦੁੱਖ ਨਹੀਂ ਲੱਗਿਆ, ਪਰ ਜਦੋਂ ਤੜਕੇ ਆ ਕੇ ਮੈਨੂੰ ਪਤਾ ਲੱਗਿਆ ਨਾ ਵੀ ਬੰਦੇ ਪੰਜਾਬ ਦੇ ਵੀ ਹੈਗੇ ਨੇ ਵੱਡੇ ਅਫਸਰ, ਉਹਨਾਂ ਨੇ ਵੀ ਸਾਨੂੰ ਰੱਖਣ ਤੋਂ ਨਾ ਕਰਤੀ। ਤੇ ਚੱਲ ਰੱਖਣ ਤੋਂ ਨਾ ਕਰਤੀ ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਦਸ ਪਾ ਦੇ ਐਡਜਸਟਮੈਂਟ ਕਰਾ ਦਿੰਦੇ ਚੱਲ ਥੋੜ੍ਹਾ ਬਹੁਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਥੋੜ੍ਹੀ ਜਿਹੀ ਜਗ੍ਹਾ ਦੇ ਦਿਓ, ਚਾਹੇ ਪਾਰਕਿੰਗ ਤੋਂ ਥੱਲੇ ਦੇ ਦਿਓ ਹਨਾ, ਪਹਾੜਾਂ 'ਤੇ ਦੱਸ ਦਿਓ ਵੀ ਇੱਥੇ ਲਾ ਲਾ ਭਾਈ ਸੇਫ ਆ, ਕਿਉਂਕਿ ਰਾਤ ਦਾ ਟਾਈਮ ਸੀ, ਹਨੇਰਾ ਸੀ। ਮੈਨੂੰ ਤਾਂ ਐ ਸੀ ਵੀ ਚੱਲ ਉੱਥੇ ਨੇੜੇ ਤੇੜੇ ਆਵਾਜਾਈ ਹੋਊਗੀ, ਸੌਂ ਜਾਂਗੇ, ਕੋਈ ਗੱਲ ਨਹੀਂ, ਮੈਨੂੰ ਚੱਕਰ ਸੌਣ ਦਾ ਕੋਈ ਚੱਕਰ ਨਹੀਂ ਸੀ। ਪਰ ਉਹ ਬੰਦਿਆਂ ਨੇ ਕੋਰਾ ਜਵਾਬ ਦੇਤਾ। ਤੇ ਮੈਂ ਰਾਤ ਬਾਈ ਗੱਲ ਕਰੀ ਗਿਆ, ਮੈਂ ਕਿਹਾ ਯਾਰ ਰਾਜਸਥਾਨ ਵਾਲੇ ਬੰਦਿਆਂ ਨੇ ਕੋਰਾ ਜਵਾਬ ਦੇਤਾ, ਉਹ ਪਤੰਦਰ ਦੇ ਅੱਧੇ ਆਪਣੇ ਨਿਕਲਿਆ ਜਿਹੜੇ ਜਵਾਬ ਦੇਣ ਵਾਲੇ ਸੀ। ਤੇ ਚਲੋ ਕੋਈ ਨਾ, ਇਹ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਐਵੇਂ ਦਾ ਮਨੀਪੁਰ ਦੇ ਵਿੱਚ ਮੇਰੇ ਨਾਲ ਹੋਇਆ ਸੀ। ਤੇ ਅੱਜ ਦਾ ਆਪਣਾ ਸਫ਼ਰ ਹੈਗਾ ਜੀ ਮਾਓ ਬਾਰਡਰ ਵਾਲੇ ਪਾਸੇ ਨੂੰ, ਜਿਹੜਾ ਕਿ ਨਾਗਾਲੈਂਡ ਦੇ ਬਾਰਡਰ ਨੂੰ ਜਾਂਦਾ। ਮਤਲਬ ਅੱਜ ਮੈਨੂੰ ਲੱਗਦਾ ਵੀ ਆਪਾਂ ਨਾਗਾਲੈਂਡ ਦੇ ਵਿੱਚ ਐਂਟਰ ਕਰ ਜਾਂਗੇ। ਸੜਕਾਂ ਦੇ ਹਾਲਾਤ ਕੋਈ ਠੀਕ ਨਹੀਂ ਹੈਗੇ, ਚਾਰ ਨਹੀਂ ਤਾਂ ਪੰਜ ਘੰਟੇ ਲੱਗ ਜਾਣਗੇ। ਸਵੇਰ ਦਾ ਛੇ ਵਜੇ ਦਾ ਟਾਈਮ ਆ। ਇੱਥੋਂ ਮੈਨੂੰ ਇਹਨਾਂ ਨੇ ਕਿਹਾ ਵੀ ਪ੍ਰਸ਼ਾਦਾ ਪਾਣੀ ਨਾਸ਼ਤਾ ਕਰਕੇ ਜਾਇਓ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਆਪਾਂ ਮੈਨੂੰ ਲੱਗਦਾ ਬਾਰਾਂ ਇੱਕ ਜਾਂ ਵੱਧੋ ਵੱਧ ਦੋ ਵਜੇ ਤੱਕ ਨਾਗਾਲੈਂਡ ਦੇ ਵਿੱਚ ਐਂਟਰ ਕਰ ਜਾਂਗੇ। ਇੱਕ ਗੱਲ ਹੋਰ ਆ ਯਾਰ ਵੀ ਇੱਥੇ ਐਵੇਂ ਕੋਈ ਗੱਲ ਨਹੀਂ ਹੈਗੀ ਵੀ ਮੈਂ ਸਿੰਪਥੀ ਲੈਣ ਦਾ ਮਾਰਾ ਜਾਂ ਤੁਹਾਨੂੰ ਐਵੇਂ ਗੱਲ ਦੱਸੀ ਆ ਵੀ ਮੇਰੇ ਨਾਲ ਐਂ ਕੀਤਾ। ਅਸਲ ਦੇ ਵਿੱਚ ਇਹ ਇੱਕ ਪਾਰਟ ਆ ਜਰਨੀ ਦਾ, ਹੈਨਾ ਬਈ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹ ਪੰਗਾ ਵੀ ਮੈਂ ਆਪ ਲਿਆ ਹੋਇਆ ਮਨੀਪੁਰ ਦਾ, ਘੁੰਮ ਵੀ ਮੈਂ ਹੀ ਰਿਹਾ ਸੀ, ਰਾਤ ਨੂੰ ਲੇਟ ਵੀ ਮੈਂ ਹੀ ਹੋਇਆ, ਹਨਾ, ਸਾਰਾ ਕੁਝ ਚਾਹੇ ਮੈਂ ਕੀਤਾ, ਪਰ ਜਦੋਂ ਆਪਣੇ ਕੋਈ ਜਾਣ ਪਛਾਣ ਦੇ, ਆਪਣੀ ਸੂਬੇ ਦੇ, ਆਪਣੇ ਸਟੇਟ ਦੇ, ਆਪਦੇ ਜ਼ਿਲ੍ਹੇ ਦੇ ਕੋਈ ਗਾਹਾਂ ਬੰਦੇ ਮਿਲਦੇ ਨੇ ਤਾਂ ਥੋੜ੍ਹੀ ਜਿਹੀ ਆਸ ਜਾਗ ਜਾਂਦੀ ਆ ਵੀ ਚੱਲ ਯਾਰ ਬੰਦੇ ਆਪਣੇ ਨੇ, ਇਹ ਆਪਣੀ ਹੈਲਪ ਕਰ ਦੇਣਗੇ। ਤਾਂ ਕਰਕੇ ਅਸੀਂ ਨਹੀਂ, ਹੋਰ ਕੋਈ ਗੱਲ ਨਹੀਂ। ਜੇ ਕੋਈ ਹੋਰ ਏਰੀਏ ਦੇ ਬੰਦੇ ਆਪਾਂ ਨੂੰ ਜਵਾਬ ਦੇ ਦਿੰਦੇ ਤਾਂ ਸ਼ਾਇਦ ਮੈਨੂੰ ਇੰਨਾ ਮੈਂ ਨਾ ਸੋਚਦਾ ਇਹ ਚੀਜ਼ ਬਾਰੇ। ਹੁਣ ਉੱਦੇ ਜਿੱਦੇ ਆਪਾਂ ਆਪਣੇ ਮੋਰੇ ਬਾਰਡਰ ਵਾਲੇ ਪਾਸੇ ਗਏ ਆ ਤਾਂ ਮਿਲਟਰੀ ਦਾ ਵੱਡਾ ਅਫਸਰ ਸੀ, ਲੇਡੀ ਸੀ, ਜਿਹੜੇ ਕਿ ਸੰਗਰੂਰ ਤੋਂ ਬਿਲੋਂਗ ਕਰਦੇ ਸੀ, ਉਹਨਾਂ ਨੇ ਵੀ ਮੈਨੂੰ ਸਪੈਸ਼ਲ ਫੋਨ ਤੇ ਗੱਲ ਕੀਤੀ। ਉਹ ਕਹਿੰਦੇ ਕੋਈ ਨਾ, ਬੈਸਟ ਆਫ ਲੱਕ, ਧਿਆਨ ਨਾਲ ਘੁੰਮੋ, ਕੋਈ ਚੱਕਰ ਵਾਲੀ ਗੱਲ ਨਹੀਂ, ਵੈਸੇ ਸੇਫ ਆ ਸਾਰਾ ਕੰਮ। ਤਾਂ ਇਹ ਜੇ ਹੁੰਦਾ ਵੀ ਪੰਜਾਬ ਦੇ ਬੰਦੇ ਆਏ ਨੇ, ਹੁਣ ਉਹ ਬੰਦੇ ਨੇ, ਅਫਸਰ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ ਅੰਦਰੋਂ ਆਪਦੇ ਹੈੱਡਕੁਆਟਰ ਚੋਂ ਬਹਿ ਕੇ, ਤਾਂ ਉਹ ਵੀ ਤਾਂ ਬੰਦੇ ਹੀ ਸੀ ਨਾ ਵੀ ਮਤਲਬ ਆਸ ਹੀ ਜਾਗ ਜਾਂਦੀ ਹੈ ਜਦੋਂ ਤੁਹਾਡੇ ਜਾਣ ਪਛਾਣ ਦੇ, ਤੁਹਾਡੇ ਏਰੀਏ ਦੇ ਬੰਦੇ ਤੁਹਾਨੂੰ ਮਿਲ ਜਾਣ। ਤੇ ਉਹ ਰਾਤ ਫਿਰ ਆਸ ਟੁੱਟ ਗਈ। ਆਸ ਟੁੱਟਣ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਮੈਨੂੰ ਫੀਲ ਹੋਇਆ। ਹੋਰ ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਰਹਿਣ ਕਰਨ ਦੀ, ਕਿਤੇ ਨਾ ਕਿਤੇ ਰੱਬ ਨੇ ਆਪਣਾ ਟਿਕਾਣਾ ਕਰ ਰੱਖਿਆ ਹੁੰਦਾ ਤੇ ਜਿੱਥੇ ਆਪਣਾ ਦਾਣਾ ਪਾਣੀ ਲਿਖਿਆ ਹੁੰਦਾ ਨਾ। ਰਾਤ ਮੇਰੇ ਕਿਸਮਤ ਦੇ ਵਿੱਚ ਵਧੀਆ ਰਾਜਮਾ ਚੌਲ ਲਿਖੇ ਹੋਏ ਸੀ ਤੇ ਵਧੀਆ ਪ੍ਰਸ਼ਾਦਾ ਛਕਿਆ ਇੱਥੇ ਯਾਰ। ਹਾਂਜੀ ਹਾਂਜੀ ਚਲੋ ਠੀਕ ਹੈ sir, thank you, thank you so much. ਹਾਂਜੀ, ਠੀਕ ਹੈ ਜੀ। ਹਾਂ, ਓਕੇ ਸਰ, thank you. हाँ, आपने शरण दी रात को। ठीक है जी, ਓਕੇ ਸਰ, ਠੀਕ ਹੈ ਸਰ। ਚਲੋ ਜੀ, ਉਧਰਲੇ ਪਾਸੇ ਪੰਜਾਬ ਵਾਲੇ ਬੰਦੇ ਖੜੇ ਨੇ। ਚਲੋ ਕੋਈ ਨਾ, ਬਾਈਆਂ ਨੇ ਵਧੀਆ ਸੇਵਾ ਪਾਣੀ ਕੀਤਾ, ਭਟੂਰੇ ਛੋਲੇ ਛਕ ਲਿਆ ਆਪਾਂ। ਰਾਤ ਇਸ ਥਾਂ ਤੇ ਆਹ ਜਿਹੜਾ ਸਾਹਮਣੇ ਪਿੰਡ ਆ ਨਗਾਰੀ, ਇੱਥੇ ਆ ਕੇ ਮੈਂ ਰੁਕ ਗਿਆ। ਮੈਂ ਕਿਹਾ ਵੀ ਹੁਣ ਨਹੀਂ ਗਾਂਹ ਜਾ ਸਕਦੇ ਯਾਰ। ਆਹ ਦੇਖੋ, ਇਹ ਜਿਹੇ ਇਹ ਜਿਹੀ ਸੜਕ ਉੱਤੋਂ ਹੀ ਰਾਤ ਨੂੰ ਲੰਘਣਾ ਸੀ ਮੈਂ ਨੌ ਵਜੇ। ਫਿਰ ਕੁਦਰਤੀ ਇੱਥੇ ਤਾਂ ਯਾਰ ਬਾਹਲਾ ਕੁਛ ਚੱਲਦਾ ਬਈ। ਇੱਕ ਨਾ ਮੈਂ ਸੜਕ ਜੀ ਤੇ ਰੁਕਿਆ ਆਪਣੇ ਉਹਦੇ ਕੋਲ, ਗੱਡੀ ਕੋਲ। ਮੈਂ ਕਿਹਾ ਬੰਦੇ ਫਿਰਦੇ ਉਹਦੇ ਵਿੱਚ, ਪਤਾ ਨਹੀਂ ਭਾਈ ਕਿਹੜਾ ਜਾਨਵਰ ਵੱਢੀ ਜਾਂਦੇ ਸੀ ਪਤੰਦਰ। ਦੋ ਚਾਰ ਮਿੰਟ ਗੱਲ ਕਰਨ ਤੋਂ ਬਾਅਦ ਜਦੋਂ ਉਹ ਥੱਲੇ ਜੇ ਉਤਰੇ, ਉਹਨਾਂ ਦੇ ਹੱਥ 'ਚ ਐਡੀ ਵੱਡੀ ਖੱਲ ਪਤਾ ਨਹੀਂ ਕਾਹਦੀ ਸੀ, ਉੱਤੋਂ ਸਾਰੀ ਉਹ ਮਾਸ ਮੀਟ, ਮਤਲਬ ਖੂਨ ਉਹਦੇ ਨਾਲ ਚੋਈ ਜਾਵੇ, ਤੇ ਪਤਾ ਨਹੀਂ ਕਿਹੜਾ ਜਾਨਵਰ ਵੱਢ ਰੱਖਿਆ ਸੀ। ਫਿਰ ਮੈਂ ਇਹੀ ਜਿਹੀ ਚੀਜ਼ ਕੈਮ ਉਹਦੇ ਵਿੱਚ ਨਹੀਂ ਦਿਖਾ ਸਕਦਾ YouTube 'ਤੇ। ਮੈਂ ਰਿਕਾਰਡ ਕੀਤੀ ਸੀ, ਪਰ ਮੈਂ ਜੇ YouTube 'ਤੇ ਪਾਊਂਗਾ, YouTube ਵਾਲਿਆਂ ਨੇ ਉਹ ਮਾਰ ਦੇਣਾ ਵੀ ਤੁਸੀਂ ਭਾਈ ਸਾਡੀ ਗਾਈਡਲਾਈਨ ਫੋਲੋ ਨਹੀਂ ਕਰ ਰਹੇ, ਗਲਤ ਚੀਜ਼ਾਂ ਦਿਖਾ ਰਹੇ ਹੋ। ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦਾ ਨਹੀਂ ਕਹਿ ਸਕਦਾ, ਪਰ ਇਸ ਟੂਰ ਦੀ ਤਾਂ ਗੱਲ ਮੈਂ ਦੋ ਸੌ ਪਰਸੈਂਟ ਸ਼ੋਰ ਹਾਂ ਵੀ ਪਹਿਲੀ ਵਾਰੀ ਮੈਂ ਸਵੇਰੇ ਛੇ ਵਜੇ ਸਫ਼ਰ ਸ਼ੁਰੂ ਕਰ ਰਿਹਾ। ਤਾਂ ਇਸ ਤੋਂ ਪਹਿਲਾਂ ਮੈਂ ਸਫ਼ਰ ਸ਼ੁਰੂ ਕੀਤਾ ਸੀ ਸੱਤ ਵਜੇ, ਜਦੋਂ ਮੈਂ ਆਰਮੀ ਕੈਂਪ ਦੇ ਵਿੱਚ ਰੁਕਿਆ ਸੀ। ਮਤਲਬ ਆਲੇ ਦੁਆਲੇ ਮਾਹੌਲ ਉਵੇਂ ਦਾ ਹੁੰਦਾ, ਚਾਰ ਚੂਰ ਵਜੇ ਉੱਠ ਖੜ੍ਹਦੇ ਨੇ ਸਾਰੇ, ਐ ਹੋਸਟਲ ਵਾਲਾ ਮਾਹੌਲ ਬਣਿਆ ਪਿਆ ਹੁੰਦਾ। ਜਦੋਂ ਅਸੀਂ ਹੋਸਟਲ 'ਚ ਪੜ੍ਹਦੇ ਹੁੰਦੇ ਸੀ, ਉਹ ਚੀਜ਼ ਯਾਦ ਆ ਜਾਂਦੀ ਆ। ਇੱਧਰਲੇ ਪਾਸੇ ਵੈਸੇ ਡਰ ਨਹੀਂ ਹੈਗਾ, ਬੰਦਿਆਂ ਦਾ ਵੀ ਕੋਈ ਡਰ ਨਹੀਂ ਤੇ ਜਾਨਵਰਾਂ ਦਾ ਡਰ ਜਮੀ ਨਹੀਂ ਹੈਗਾ। ਰਾਤ ਨੂੰ ਅਸਲ ਦੇ ਵਿੱਚ ਸਫ਼ਰ ਕਰਨਾ ਕਿਤੇ ਵੀ ਸੇਫ ਨਹੀਂ ਹੈ, ਹਨਾ। ਜਿਹੜੇ ਮਰਜ਼ੀ ਸੂਬੇ ਦੀ ਗੱਲ ਕਰ ਲਓ ਤੁਸੀਂ, ਰਾਤ ਨੂੰ ਤੁਸੀਂ ਸਫ਼ਰ ਕਰੋਗੇ ਤਾਂ ਸੇਫ ਨਹੀਂ ਹੈ, ਲੁੱਟ ਖੋਹ ਦਾ ਕੋਈ ਨਾ ਕੋਈ ਚਾਂਸ ਬਣ ਸਕਦਾ। ਤੇ ਉਹੀ ਗੱਲ ਆ ਵੀ ਜੇ ਹੁਣ ਮੈਂ ਰਾਤ ਨੂੰ ਇਕੱਲਾ ਘੁੰਮ ਰਿਹਾ, ਕੋਈ ਮੋਟਰਸਾਈਕਲ ਪੈਂਚਰ ਹੋ ਜੇ, ਕੋਈ ਹੋਰ ਇੱਕੀ ਉੱਨੀ ਇੱਕੀ ਗੱਲ ਹੋ ਜੇ, ਕੁਛ ਵੀ ਹੋ ਸਕਦਾ, ਹਨਾ। ਤੇ ਤਾਂ ਕਰਕੇ ਫਿਰ ਲੈਣੇ ਦੇ ਦੇਣੇ ਪੈ ਜਾਣਗੇ। ਮੌਸਮ ਦੇਖੋ ਭਾਈ, ਤੜਕੇ ਤੜਕੇ ਇਹੋ ਜਿਹਾ ਮੌਸਮ ਕਿੱਥੇ ਦੇਖਣ ਨੂੰ ਮਿਲਦਾ। ਤੜਕੇ ਸਦਿਆਂ ਉੱਠੀਏ ਤਾਂ ਹੀ ਫਿਰ ਜਿੱਦੇ ਮੈਂ ਉੱਠ ਖੜਦਾ ਉਦੋਂ ਮੈਂ ਵਧੀਆ ਗੱਲਾਂ ਆਉਂਦੀਆਂ ਨੇ ਮੈਨੂੰ। ਹੌਲੀ ਹੌਲੀ ਜਿਵੇਂ ਗਾਹਾਂ ਨੂੰ ਵੱਧਦੇ ਜਾ ਰਹੇ ਹਾਂ, ਧੁੰਦ ਵੀ ਵੱਧਦੀ ਜਾ ਰਹੀ ਹੈ ਤੇ ਜਿਹੜੀ ਉਹ ਭੂਰ ਜੀ ਪੈ ਰਹੀ ਸੀ ਨਾ, ਹੌਲੀ ਹੌਲੀ ਉਹ ਮੀਂਹ ਦਾ ਰੂਪ ਧਾਰੀ ਜਾਂਦੀ ਆ। ਗਿੱਲੇ ਕਰਤੇ ਕੱਪੜੇ ਜੀ।
ਯਾਰ ਆਹ ਕਿਵੇਂ ਦੀ ਕਟਿੰਗ ਆ, ਪਹਿਲੀ ਵਾਰੀ ਮੈਂ ਦੇਖੀ ਆ ਵੀ ਵਿਚਾਲੇ ਸੜਕ ਆ, ਉਧਰਲੇ ਪਾਸੇ ਵੀ ਖਾਈ, ਉਹ ਪਰਲੇ ਪਾਸੇ ਵੀ ਖਾਈ। ਉਹ ਦੇਖੋ, ਜਿਵੇਂ ਗੁਜਰਾਤ ਦੇ ਵਿੱਚ ਧੌਲਾਵੀਰਾ ਸੜਕ ਨਹੀਂ ਹੈਗੀ ਵੀ ਵਿਚਾਲੇ ਸੜਕ ਜਾ ਰਹੀ ਆ, ਸਾਈਡਾਂ ਤੇ ਐ ਚਿੱਟੇ ਰੰਗ ਦਾ ਸਮੁੰਦਰ ਆ, ਉਹ ਨੂਨ ਵਾਲਾ ਰੇਗਿਸਤਾਨ ਜਿਹਨੂੰ ਕਹਿ ਦਿੰਦੇ ਨੇ, ਉਹਦੇ ਨਾਲ ਦੀ ਫੀਲ ਆ ਰਹੀ ਆ। ਪਤਾ ਨਹੀਂ ਕਿਵੇਂ ਦੀ ਸੜਕ ਆ ਇਹ, ਕੀ ਕੱਟਿਆ ਹੋਣਾ ਇਹਨਾਂ ਨੇ, ਜਾਂ ਪਹਾੜੀ ਕੋਈ ਐਵੇਂ ਦਾ ਹੋਊ ਇਹ। ਹੁਣ ਤੋਂ ਹੁਣ ਤੋਂ ਪੰਦਰਾਂ ਮਿੰਟ ਪਹਿਲਾਂ ਪੂਰਾ ਐਂ ਕੋਰਾ ਪੈ ਰਿਹਾ ਸੀ, ਮਿੰਨੀ ਮਿੰਨੀ ਭੂਰ ਜੀ ਪੈ ਰਹੀ ਸੀ, ਇੱਕੋ ਦਮ ਧੁੱਪ ਨਿਕਲੀ। ਮੌਸਮ ਦਾ ਇੱਧਰ ਫਰਕ ਆ, ਇੰਫਾਲ ਨਾਲੋਂ ਜ਼ਿਆਦਾ ਠੰਡਾ ਮੌਸਮ ਆ ਇੱਥੇ। ਇਧਰਲੇ ਪਾਸੇ ਜ਼ਿਆਦਾ ਲੋਕ ਰਹਿੰਦੇ ਨੇ ਜੀ ਨਾਗਾ, ਕਿਉਂਕਿ ਹੌਲੀ ਹੌਲੀ ਹੁਣ ਆਪਾਂ ਨਾਗਾਲੈਂਡ ਨੂੰ ਜਾ ਰਹੇ ਹਾਂ। ਜਿਵੇਂ ਨਾਗਾ ਲੋਕਾਂ ਨੇ ਨਾਗਾਲੈਂਡ ਬਣਾ ਰੱਖਿਆ ਨਾ, ਤਾਂ ਐਵੇਂ ਹੀ ਕੁਕੀ ਲੋਕ ਕਹਿੰਦੇ ਨੇ ਵੀ ਅਸੀਂ ਆਪਦਾ ਕੁਕੀ ਲੈਂਡ ਬਣਾਉਣਾ। ਇਹ ਵੀ ਕਨਫਲਿਕਟ ਚੱਲ ਰਿਹਾ। ਤਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਮੈਂ ਜਿੰਨੀਆਂ ਗੱਲਾਂ ਦੱਸ ਰਿਹਾ, ਤਾਂ ਛੋਟੇ ਛੋਟੇ ਮੁੱਦੇ ਜਿਹੜੇ ਜਿਹੜੇ ਮੈਨੂੰ ਯਾਦ ਆਈ ਜਾਂਦੇ ਨੇ ਜਾਂ ਮੈਨੂੰ ਪਤਾ ਲੱਗੀ ਜਾਂਦੇ ਨੇ, ਉਹ ਤੁਹਾਡੇ ਨਾਲ ਮੈਂ ਦੱਸੀ ਜਾਂਦਾ। ਤਾਂ ਬਹੁਤ ਚੀਜ਼ਾਂ ਨੂੰ ਲੈ ਕੇ ਇਹਨਾਂ ਦਾ ਰੌਲਾ, ਇਹ ਕਹਿੰਦੇ ਸਾਡਾ ਤਾਂ ਲੈਂਡ ਹੀ ਅੱਡ ਕਰ ਦਿਓ, ਠੀਕ ਹੈ, ਵੀ ਅਸੀਂ ਤਾਂ ਇਹਨਾਂ ਨਾਲ ਰਹਿਣੇ ਨਹੀਂ ਹੈਗੇ, ਸਾਡਾ ਕਲਚਰ ਵੀ ਅਲੱਗ ਆ, ਸਾਡੀ ਭਾਸ਼ਾ ਵੀ ਅਲੱਗ ਆ, ਤੇ ਸਾਡੇ ਬਣਤਰ ਦਿੱਖ ਵੀ ਇਹਨਾਂ ਨਾਲੋਂ ਅਲੱਗ ਆ। ਤੇ ਜਿਵੇਂ ਨਾਗਾ ਲੋਕਾਂ ਨੇ ਨਾਗਾਲੈਂਡ ਬਣਾ ਰੱਖਿਆ ਸੀ, ਕੁਕੀ ਲੋਕਾਂ ਨੇ ਕੁਕੀ ਲੈਂਡ ਬਣਾਉਣਾ, ਤੇ ਅਸੀਂ ਸਾਰੇ ਕੁਕੀ ਰਹਾਂਗੇ ਉਹਦੇ ਵਿੱਚ। ਇਹ ਰਾਜਸਥਾਨ ਦੇ ਬੰਦੇ ਨੇ ਜਿਹੜੇ ਟਰੱਕ ਲੈ ਕੇ ਲੰਘ ਰਹੇ ਨੇ। ਮੇਰੇ ਕੋਲ ਟਰੱਕ ਹੌਲੀ ਕਰਕੇ ਮੈਨੂੰ ਕਹਿੰਦਾ ਸਾਡੀ ਮੈਸ ਆ ਰਹੀ ਆ ਅੱਗੇ, ਰੋਟੀ ਖਾ ਲਾ ਕਹਿੰਦਾ ਉੱਥੇ ਜਾ ਕੇ। ਮੈਂ ਕਿਹਾ ਯਾਰ ਰੋਟੀ ਮੈਂ ਖਾ ਕੇ ਆਇਆ, ਮੈਂ ਕਿਹਾ ਰਾਤ ਤੁਹਾਡੇ ਕੈਂਪ 'ਚ ਹੀ ਖਾ ਕੇ ਆਇਆ, ਮੈਂ ਕਿਹਾ ਪਿਛਲੇ ਪਾਸੇ। ਕਹਿੰਦਾ ਹਾਂ ਹਾਂ ਕੈਂਪ ਤਾਂ ਸਾਡੇ ਸਾਰਿਆਂ ਦੇ ਇੱਕੋ ਹੀ ਕੰਪਨੀ ਦੇ ਨੇ, ਬਸ ਸਾਡੀਆਂ ਮੈਸਾਂ ਕਹਿੰਦਾ ਅਲੱਗ-ਅਲੱਗ ਨੇ, ਜੇ ਇੱਥੇ ਖਾਣੀ ਕਹਿੰਦਾ ਇੱਥੇ ਛਕ ਲਾ। ਮੈਂ ਕਿਹਾ ਨਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂ ਜੀ, ਅੱਛਾ ਬੰਦ ਆ ਰਸਤਾ।
बोल रहा हूँ। ও সুমন দা, রাস্তা ক্লিয়ার আছে নাকি? বাইক একটা এরিয়া আছো। मेरा तरफ आ रहा है।
ਉਹਦੇ ਜਲੂਸ ਨਿਕਲਿਆ ਪਿਆ ਟਿੱਪਰ ਜੇ ਦਾ, ਆਹ ਉਹਦੇ।
ਜਿੱਥੇ ਨਵੀਂ ਕਟਿੰਗ ਹੋਈ ਹੁੰਦੀ ਹੈ ਨਾ, ਉੱਥੇ ਬੜਾ ਤੰਗ ਹੁੰਦਾ ਕੰਮ। ਨਵੀਂ ਕਟਿੰਗ ਦੇ ਵਿੱਚ ਮਿੱਟੀ ਮੁੱਟੀ ਡਿੱਗੀ ਪਈ ਹੁੰਦੀ ਆ, ਫਿਰ ਪਹਾੜਾਂ ਦੇ ਵਿੱਚੋਂ ਕਿਤੋਂ ਨਾ ਕਿਤੋਂ ਪਾਣੀ ਸਿਮੀ ਜਾਂਦਾ ਹੁੰਦਾ ਤੇ ਬਸ ਉਹ ਮਿੱਟੀ 'ਚ ਪਾਣੀ ਰਲੀ ਜਾਂਦਾ, ਆਟਾ ਜਿਹਾ ਗੁੰਨੀ ਜਾਂਦੇ ਨੇ ਉੱਥੇ ਹੀ ਬਹਿ ਕੇ। ਇੱਥੇ ਫੇਰ ਹੁਣ ਟਰੱਕ ਫਸ ਗਏ, ਲੰਘਣ ਨੂੰ ਥਾਂ ਨਹੀਂ ਹੈਗਾ। ਐਂ ਕੰਮ ਔਖਾ ਹੋ ਜਾਂਦਾ ਭੀੜੀਆਂ ਸੜਕਾਂ ਤੇ। ਚੱਲ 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 ਚੱਲ, ਮੈਂ ਵੀ ਕਿਤੇ ਸਾਈਡ ਜੇ ਤੇ ਲਾ ਲਾਂ, ਅਗਲੇ ਆਪਦਾ ਕੱਢ ਲੈਣਗੇ। ਇੱਧਰ ਵਾੜ ਦਈਏ ਕਿਤੇ। ਚੱਲ ਬਾਈ, ਹੁਣ ਉਹ ਟਰੱਕ ਪਿੱਛੇ ਮੁੜਨਗੇ, ਫੇਰ ਮੈਂ ਕੱਢੂੰਗਾ ਇੱਥੋਂ। ਉਹ ਪਿੱਛੇ ਬਾਈ ਵੀ ਆ, ਉਹਦੇ ਮਗਰ ਹੀ ਜਾ ਵੜੀ। ਬਸ ਬਹੁਤ ਆ ਯਾਰ। ਚੱਲ ਹੋ ਗਿਆ ਕਲੀਅਰ। ਜਦੋਂ ਆਪਾਂ ਟਰੱਕਾਂ ਦੇ ਪਿੱਛੇ ਮੋਟਰਸਾਈਕਲ ਲਾ ਲਈਏ ਨਾ, ਉਹਦਾ ਨੁਕਸਾਨ ਇਹ ਹੁੰਦਾ ਵੀ ਗਾਹਾਂ ਜਾ ਕੇ ਜਦੋਂ ਟਰੱਕ ਫਸ ਗਏ ਤਾਂ ਆਪਣਾ ਮੋਟਰਸਾਈਕਲ ਵੀ ਨਹੀਂ ਲੰਘ ਸਕਦਾ। ਹੁਣ ਉਹ ਟਰੱਕ ਦੇ ਮੂਹਰੋਂ ਟਰੱਕ ਲੰਘ ਨਹੀਂ ਸਕਦਾ ਸੀ, ਮੈਨੂੰ ਵੀ ਮੋਟਰਸਾਈਕਲ ਬੈਕ ਕਰਨਾ ਪਿਆ। ਨਹੀਂ ਜੇ ਮੈਂ ਹੁੰਦਾ ਮੂਹਰੇ ਤਾਂ ਆਪਾਂ ਟਰੱਕ ਤੋਂ ਸਾਈਡ ਲੈ ਕੇ ਲੰਘ ਜਾਂਦੇ, ਬਾਅਦ ਦੇ ਵਿੱਚ ਉਹ ਆਪਦਾ ਆਪ ਹੀ ਨਿਬੜੀ ਜਾਂਦੇ। ਤਾਂ ਚਲ ਸਰੀਰ ਹੁਣ ਚਾਹ ਮੰਗਣ ਲੱਗ ਗਿਆ, ਜਿੱਥੇ ਚਾਹ ਉੱਥੇ ਰਾਹ। Welcome again to ਦਾ ਭਸੜ। ਦੁਬਾਰੇ ਫੇਰ ਭਸੜ ਚ ਫਸ ਗਈ।
ਜਿਹੜਾ ਉਹ ਸਾਹਮਣੇ ਤੁਸੀਂ ਉਹ ਪਿੰਡ ਦੇਖ ਰਹੇ ਹੋ ਨਾ, ਆਹ ਇੱਥੇ ਬਣਿਆ ਹੋਇਆ, ਤੇ ਆਹ ਜਿਹੜੇ ਸਾਹਮਣੇ ਪਹਾੜ ਤੁਸੀਂ ਦੇਖ ਰਹੇ ਹੋ, ਇਹ ਨਾਗਾਲੈਂਡ ਦੇ ਨੇ। ਬਸ ਇੱਥੋਂ ਕੋਈ ਬਾਰਡਰ ਨਹੀਂ ਹੈਗਾ ਜਾਣ ਵਾਸਤੇ। ਉਹ ਵੱਡਾ ਪਿੰਡ ਆ ਕੋਈ, ਖਾਸੇ ਘਰ ਨੇ, ਵਧੀਆ ਚਰਚ ਬਣੀ ਹੋਈ ਆ, ਖਾਸਾ ਵੱਡਾ ਸ਼ਹਿਰ ਵਰਗਾ ਉਹ ਨਾਗਾਲੈਂਡ ਆ ਉਹ, ਕਿਉਂਕਿ ਆਪਾਂ ਇਸ ਟਾਈਮ ਜਮਾਂ ਨਾਗਾਲੈਂਡ ਦੇ ਬਾਰਡਰ ਦੇ ਨਾਲ ਨਾਲ ਜਾ ਰਹੇ ਹਾਂ। ਅੱਗੇ ਜਾ ਕੇ ਜਮਾਂ ਟੱਚ ਕਰ ਜੂਗਾ ਨਾਗਾਲੈਂਡ ਬਾਰਡਰ ਤੇ ਮਨੀਪੁਰ ਦੀ ਸੜਕ। ਅਸਲ ਦੇ ਵਿੱਚ ਚਾਹ ਬਹਾਨਾ ਨਹੀਂ ਹੈਗਾ, ਅਸਲ ਦੇ ਵਿੱਚ ਮੈਂ ਰੁਕਣਾ ਦੋ ਢਾਈ ਘੰਟੇ ਹੋਏ ਘੱਟੋ ਘੱਟ, ਤੇ ਮੈਂ ਸੋਚਦਾ ਵੀ ਰੁਕ ਕੇ ਆਪਾਂ ਕਰਾਂਗੇ ਕੀ, ਉੱਥੇ ਚਾਹ ਪੀ ਲਾਂਗੇ, ਬਸ ਇੰਨੀ ਕੁ ਗੱਲ ਆ। ਹੁਣ ਤਾਂ ਸੱਚੀ ਨੀਂਦ ਆਉਣ ਲੱਗੀ। यहाँ पे चाय मिलेगा? चाय, टी, टी भैया, टी मिलेगा? टी,
मिलेगा मिलेगा।
Milk tea?
हाँ, मिल्क मिलेगा।
ਠੀਕ ਹੈ ਜੀ, ਇੱਕ ਕੱਪ ਦੇ ਦਿਓ। ਰਾਹ 'ਚ ਰੁਕੇ ਸੀ ਚਾਹ ਪਾਣੀ ਪੀਣ ਵਾਸਤੇ, ਤੇ ਜਿਹੜੀ ਡਿਸਟ੍ਰਿਕਟ ਦੇ ਵਿੱਚ ਆਪਾਂ ਹੁਣ ਘੁੰਮ ਰਹੇ ਹਾਂ, ਇਹਦਾ ਨਾਮ ਹੈਗਾ ਜੀ ਸੇਨਾਪਤੀ। ਮੈਂ ਥੋੜ੍ਹਾ ਜਿਹਾ ਘੁੰਮ ਕੇ ਆਇਆ ਉਖਰੂਲ ਵਾਲੇ ਪਾਸੇ ਦੀ। ਜੇ ਮੈਂ ਉਖਰੂਲ ਵਾਲੇ ਪਾਸੇ ਦੀ ਨਹੀਂ ਵੀ ਆਉਂਦਾ ਨਾ, ਇੰਫਾਲ ਤੋਂ ਸਿੱਧਾ ਮਾਊ ਬਾਰਡਰ ਨੂੰ ਜਾਂਦਾ, ਜਿੱਥੇ ਕਿ ਨਾਗਾਲੈਂਡ ਦਾ ਬਾਰਡਰ ਆ, ਤਾਂ ਵੀ ਮੈਨੂੰ ਇਹ ਸੜਕ ਦੇ ਉੱਤੇ ਆ ਕੇ ਹੀ ਰਲਣਾ ਪੈਣਾ ਸੀ। ਉੱਥੇ ਨਵਾਂ ਜਿਹਾ ਐਡਵੈਂਚਰ ਕਰਨ ਦਾ ਮਾਰਾ ਮੈਂ ਉੱਧਰ ਨੂੰ ਜਾ ਵੜਿਆ ਸੀ। ਤੇ ਆਹ ਇੱਥੋਂ ਦਾ ਨੇੜੇ ਨੇੜੇ ਦਾ ਮੇਰੇ ਪਿਛਲੇ ਪਾਸੇ ਦਾ ਪਿੰਡ ਆ। ਮੌਸਮ ਇੱਥੇ ਠੰਡਾ ਹੀ ਆ ਤੇ ਠੰਡਾ ਹੀ ਰਹਿੰਦਾ। ਇੱਧਰਲੇ ਪਾਸੇ ਕੋਈ ਇੱਕ ਫਾਰਮ ਬਣਿਆ ਹੋਇਆ, ਇਹ ਵੀ ਉੱਨੀ ਸੌ ਅਠੱਤਰ ਦਾ ਬਣਿਆ ਹੋਇਆ। ਆਹ ਦੁਕਾਨ ਆ ਤੇ ਆਹ ਸਾਰਾ ਪਿੰਡ ਬਣਿਆ ਹੋਇਆ। ਹਰੇਕ ਪਿੰਡ ਦੇ ਵਿੱਚ ਜੋ ਲੰਘਦੇ ਆ ਨਾ, ਜਿਵੇਂ ਦੀ ਸਾਹਮਣੇ ਆਹ ਚਰਚ ਬਣੀ ਹੋਈ ਆ, ਐਵੇਂ ਦੀ ਹਰੇਕ ਪਿੰਡ ਦੇ ਵਿੱਚ ਵੱਡੇ ਲੈਵਲ ਤੇ ਬਣਾਈ ਹੋਈ ਆ ਚਰਚ। ਪਿਛਲੇ ਪਾਸੇ ਉੱਧਰ ਸਾਰਾ ਆਪਾਂ ਨਾਗਾਲੈਂਡ ਦੇ ਨਾਲ ਨਾਲ ਜਾ ਰਹੇ ਹਾਂ। ਗਿਆਰਾਂ ਕਿਲੋਮੀਟਰ ਇੱਥੋਂ ਮਾਓ ਬਾਰਡਰ ਰਹਿ ਗਿਆ ਤੇ ਵੀਹ ਮਿੰਟਾਂ ਦੇ ਵਿੱਚ ਵਿੱਚ ਆਪਾਂ ਮਤਲਬ ਨਾਗਾਲੈਂਡ ਦੇ ਵਿੱਚ ਕ੍ਰਾਸ ਕਰ ਜਾਂਗੇ। ਤੇ ਨਾਗਾਲੈਂਡ ਦੇ ਵਿੱਚ ਵੜਨ ਵਾਸਤੇ ਵੀ ਸ਼ਾਇਦ ਆਪਾਂ ਨੂੰ I L P ਦੀ ਲੋੜ ਪੈਣੀ ਆ, ਕਿਉਂਕਿ ਇੱਧਰਲੇ ਪਾਸੇ ਵੀ ਸ਼ਾਇਦ ਬਾਹਰੋਂ ਜਿਹੜੇ ਵੀ ਕੋਈ ਬੰਦੇ ਨੇ ਨਾਗਾਲੈਂਡ ਨੂੰ ਛੱਡ ਕੇ, ਤਾਂ ਉਹ ਇੱਥੇ ਜ਼ਮੀਨ ਨਹੀਂ ਖਰੀਦ ਸਕਦੇ, ਤੇ ਜਿੱਥੇ ਕੋਈ ਜ਼ਮੀਨ ਵਾਲਾ ਰੌਲਾ ਹੁੰਦਾ ਐਵੇਂ ਖਰੀਦੋ ਫਰੋਖਤ ਵਾਲਾ ਨਾ, ਉੱਥੇ I L P ਦੀ ਲੋੜ ਪੈਂਦੀ ਪੈਂਦੀ ਆ। ਲੋ ਜੀ, ਚਾਹ ਚੂ ਪੀ ਕੇ ਪੂਰੇ ਇੱਕ ਘੰਟੇ ਬਾਅਦ ਚੱਲ ਪਏ ਆ। ਆ ਦੋ ਚਾਰ ਫੋਨ ਆਏ ਹੋਏ ਸੀ, ਫੋਨਾਂ ਫਾਨਾਂ ਤੇ ਗੱਲਾਂ ਬਾਤਾਂ ਕਰ ਲਈਆਂ, ਮਾੜਾ ਜਿਹਾ ਗਾਂਹ ਦਾ ਪਲਾਨ ਬਣਾ ਲਿਆ। ਫਿਲਹਾਲ ਆਪਾਂ ਤੇਰਾਂ ਕਿਲੋਮੀਟਰ ਜਾਣਾ ਤੇ ਅਠਾਈ ਮਿੰਟਾਂ ਦਾ ਰਾਹ ਆਪਣਾ ਨਾਗਾਲੈਂਡ ਮਨੀਪੁਰ ਬ੍ਰਿਜ ਦਾ। ਉਸ ਤੋਂ ਬਾਅਦ ਆਪਾਂ ਫਿਰ ਨਾਗਾਲੈਂਡ ਦੇ ਵਿੱਚ ਐਂਟਰ ਕਰ ਜਾਂਗੇ ਤੇ ਅਗਲਾ ਜਿਹੜਾ ਆਉਣ ਵਾਲਾ ਐਡਵੈਂਚਰ ਹੋਊਗਾ ਉਹ ਸਾਰਾ ਨਾਗਾਲੈਂਡ ਦੇ ਵਿੱਚ ਹੋਊਗਾ। ਜਿਹੜਾ ਸਭ ਤੋਂ ਪਹਿਲਾਂ ਵੱਡਾ ਸ਼ਹਿਰ ਆਊਗਾ ਨਾਗਾਲੈਂਡ ਦੇ ਵਿੱਚ, ਉਹ ਹੈਗਾ ਜੀ ਕੋਹੀਮਾ। ਕੋਹੀਮਾ, ਦੀਮਾਪੁਰ, ਇਹ ਜਿਹੇ ਸ਼ਹਿਰ ਤਾਂ ਆਪਾਂ ਸਾਰੇ ਸੁਣੇ ਹੋਏ ਨੇ, ਪਰ ਤੁਹਾਨੂੰ ਆਪਾਂ ਜਮਾਂ ਆਫ ਬੀਟ ਨਾਗਾਲੈਂਡ ਦਿਖਾਵਾਂਗੇ, ਜਿੱਧਰਲੇ ਪਾਸੇ ਕੋਈ ਟੂਰਿਸਟ ਜਾਂਦਾ ਨਹੀਂ ਹੈਗਾ, ਉਧਰਲੇ ਪਾਸੇ ਨੂੰ ਆਪਾਂ ਵੜਾਂਗੇ। ਇਸ ਸ਼ਹਿਰ ਦਾ ਨਾਮ ਹੈਗਾ ਜੀ ਤਾਦੂਬੀ। ਦੀਮਾਪੁਰ ਦਾ ਬੋਰਡ ਲੱਗਿਆ ਹੋਇਆ ਇੱਕ ਸੌ ਦੋ ਕਿਲੋਮੀਟਰ।
ਇੱਥੇ ਖਾਣ ਪੀਣ ਵਾਲਾ ਮਾਹੌਲ ਹੈਗਾ, ਰੈਸਟੋਰੈਂਟ ਹੈਗੇ ਨੇ, ਪਰ ਹਜੇ ਆਪਾਂ ਨੂੰ ਫਿਲਹਾਲ ਭੁੱਖ ਨਹੀਂ ਹੈਗੀ। ਚੱਲ ਅੱਗੇ ਵੱਡਾ ਸ਼ਹਿਰ ਵੀ ਹੈਗਾ ਦਿਮਾਪੁਰ, ਦਿਮਾਪੁਰ ਆਪਾਂ ਸ਼ਾਇਦ ਜਾ ਸਕਦੇ ਹਾਂ, ਪਤਾ ਹੀ ਨਾ, ਕੋਈ ਪਤਾ ਨਹੀਂ, ਕਿਉਂਕਿ ਅੱਜ ਵੀ ਅਨਪਲੈਨਡ ਹੀ ਆ ਆਪਣਾ ਕੰਮ, ਰਹਿਣਾ ਕਿੱਥੇ ਆ ਕੁਛ ਨਹੀਂ ਪਤਾ। ਇੰਨਾ ਜ਼ਰੂਰ ਪਤਾ ਵੀ ਨਾਗਾਲੈਂਡ ਦੇ ਵਿੱਚ ਆਪਾਂ ਐਂਟਰ ਕਰ ਜਾਂਗੇ। ਤੇ ਆਈ ਯੂ ਐਲ ਪੀ ਬਣਾਈਏ ਪਹਿਲਾਂ ਤਾਂ ਯਾਰ। ਲੋ ਜੀ, ਮਾਓ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਜੀ। ਪਹਿਲਾਂ ਜਿਹੜਾ ਮਣੀਪੁਰ ਨੂੰ, ਇੰਫਾਲ ਦੀ ਰਾਜਧਾਨੀ ਨੂੰ ਜਿਹੜਾ ਸਮਾਨ ਜਾਂਦਾ ਹੁੰਦਾ ਸੀ ਨਾ ਟਰੱਕਾਂ ਦੇ ਵਿੱਚ ਲੋਡ ਹੋ ਕੇ ਡੇਲੀ ਯੂਜ਼ ਕਰਨ ਵਾਲਾ, ਉਹ ਇਸ ਰਸਤੇ ਥਰੂ ਜਾਂਦਾ ਹੁੰਦਾ ਸੀ ਜਿੱਥੋਂ ਦੀ ਆਪਾਂ ਲੰਘ ਰਹੇ ਹਾਂ। ਮਤਈ ਹੋਟਲ ਲਿਖਿਆ ਹੋਇਆ ਸੀ ਤੇ ਇਸ ਰਸਤੇ ਥਰੂ ਜਾਂਦਾ ਹੁੰਦਾ ਸੀ। ਪਰ ਇਧਰਲੇ ਪਾਸੇ ਕਹਿੰਦੇ ਜਿਹੜੇ ਅੰਡਰਗਰਾਉਂਡ ਬੰਦੇ ਨੇ, ਦਹਿਸ਼ਤਗਰਦ ਨੇ, ਇੱਥੇ ਰਹਿੰਦੇ ਨੇ, ਉਹ ਟੈਕਸ ਕੁਛ ਜ਼ਿਆਦਾ ਲੈਂਦੇ ਸੀ, ਬੜਾ ਤੰਗ ਕਰਦੇ ਸੀ ਲੋਕਾਂ ਨੂੰ, ਟਰੱਕਾਂ ਵਾਲਿਆਂ ਨੂੰ। ਫਿਰ ਟਰੱਕਾਂ ਵਾਲਿਆਂ ਨੇ ਆਪਦਾ ਰਾਹ ਚੇਂਜ ਕਰ ਲਿਆ, ਹੁਣ ਉਹ ਉਧਰ ਦੀ ਲੈ ਕੇ ਆਉਂਦੇ ਨੇ ਜਿੱਧਰ ਦੀ ਆਪਾਂ ਐਂਟਰ ਕੀਤੇ ਆ ਮਣੀਪੁਰ ਦੇ ਵਿੱਚ, ਜੀਰੀਬਮ ਵਾਲੇ ਪਾਸਿਓਂ, ਜੀਰੀਬਮ ਤੋਂ ਇੰਫਾਲ ਵਾਲੇ ਪਾਸੇ ਨੂੰ। ਉਹ ਟੈਕਸ ਉਧਰ ਵੀ ਦੇਣਾ ਪੈਂਦਾ ਉਹਨਾਂ ਨੂੰ। ਮੈਂ ਸਰਕਾਰ ਦੇ ਟੈਕਸ ਦੀ ਗੱਲ ਨਹੀਂ ਕਰ ਰਿਹਾ, ਜਿਹੜਾ ਟੈਕਸ ਇੱਥੇ ਅੰਡਰਗਰਾਉਂਡ ਲੋਕਾਂ ਨੂੰ ਦੇਣਾ ਪੈਂਦਾ, ਜਿਹੜੇ ਰਫਲਾਂ ਲਈ ਫਿਰਦੇ ਨੇ ਸੜਕਾਂ ਤੇ, ਉਹਨਾਂ ਨੂੰ ਵੀ ਦੇਣਾ ਪੈਂਦਾ। ਤਾਂ ਟੈਕਸ ਉਧਰ ਦੀ ਵੀ ਦੇਣਾ ਪੈਂਦਾ, ਪਰ ਉਧਰ ਮਾਹੌਲ ਥੋੜ੍ਹਾ ਜਿਹਾ ਨਰਮ ਆ ਇੱਧਰ ਨਾਲੋਂ। ਇੱਧਰਲੇ ਪਾਸੇ ਕਹਿੰਦੇ ਮਾਹੌਲ ਜ਼ਿਆਦਾ ਗਰਮ ਸੀ, ਇੱਥੇ ਐ ਨਹੀਂ ਪਤਾ ਸੱਤ ਅੱਠ ਪਾਰਟੀਆਂ ਨੂੰ ਟੈਕਸ ਦੇਣਾ ਪੈਂਦਾ ਸੀ। ਉਧਰ ਤਾਂ ਫਿਰ ਵੀ ਕਹਿੰਦਾ ਦੋ ਤਿੰਨ ਪਾਰਟੀਆਂ ਨੂੰ ਟੈਕਸ ਦੇਣਾ ਪੈਂਦਾ, ਉਹ ਫਿਰ ਬਾਹਲਾ ਮਹਿੰਗਾ ਪੈਂਦਾ ਸੀ। ਇੱਧਰੋਂ ਰਾਹ ਹੀ ਬੰਦ ਕਰਤਾ ਟਰੱਕਾਂ ਵਾਲਿਆਂ ਨੇ। ਹੁਣ ਜਿੰਨੇ ਵੀ ਟਰੱਕ ਨੇ ਸਾਰੇ ਪਰਲੇ ਪਾਸੇ ਲਾਈਨ ਲੱਗੀ ਹੋਈ ਆ ਉਹਨਾਂ ਦੀ, ਜੀਰੀਬਮ ਵਾਲੇ ਪਾਸੇ ਇੰਫਾਲ ਨੂੰ ਜਾਂਦੇ ਨੇ। ਇੱਧਰਲਾ ਪਾਸਾ ਬੰਦ ਕਰਤਾ ਤੇ ਤਾਂ ਹੀ ਨਾ ਸੜਕ ਦੇ ਰਾਹ 'ਚ ਕੋਈ ਟਰੱਕ ਦੇਖਣ ਨੂੰ ਮਿਲਿਆ। ਥੋੜ੍ਹੇ ਬਹੁਤ ਟਰੱਕ ਹੈਗੇ ਨੇ ਜਿਨ੍ਹਾਂ ਨੂੰ ਇਹੀ ਰੂਟ ਸਹੀ ਪੈਂਦਾ, ਪਰਾਂ ਦੀ ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਸੜਕਾਂ 'ਤੇ ਰੋਕ ਰੋਕ ਕੇ ਉਹਨਾਂ ਤੋਂ ਪੈਸੇ ਲਈ ਜਾਂਦੇ ਨੇ। ਮੈਂ ਹੁਣੇ ਪਿੱਛੇ ਨੋਟ ਕੀਤਾ, ਫਿਰ ਮੇਰੇ ਇੱਕੋ ਦਮ ਗੱਲ ਯਾਦ ਆ ਗਈ। ਪਤਾ ਨਹੀਂ ਲੱਗਦਾ ਯਾਰ ਆਰਮੀ ਆ ਕਿ ਕਿਹੜੇ ਬੰਦੇ ਨੇ ਉਹ। ਕੱਲ੍ਹ ਵਾਲੀ ਵੀਡੀਓ 'ਚ ਮੈਂ ਦੱਸਿਆ ਉਹੀ ਫੌਜੀਆਂ ਵਾਲੇ ਕੱਪੜੇ ਪਾਈ ਰੱਖਦੇ ਨੇ ਪਤੰਦਰ, ਸਿਰ 'ਤੇ ਫੌਜੀਆਂ ਵਾਲਾ ਪਟਕਾ ਜਿਹਾ ਬੰਨ੍ਹ ਲੈਂਦੇ ਨੇ, ਮੋਢੇ 'ਤੇ ਰਫਲ ਟੰਗ ਲੈਂਦੇ ਨੇ। ਪਤਾ ਨਹੀਂ ਲੱਗਦਾ ਇਹ ਦਹਿਸ਼ਤਗਰਦ ਨੇ, ਕੂਕੀ ਨੇ, ਨਾਗਾ ਨੇ, ਮਤਈ ਨੇ ਕਿ ਕਿਹੜੇ ਨੇ, ਕੁਛ ਨਹੀਂ ਪਤਾ ਲੱਗਦਾ। ਪਤੰਦਰ ਇੱਕ ਨਾਲ ਦੇ ਹੋਏ ਪਏ ਨੇ ਸਾਰੇ, ਆਪ ਦੀਆਂ ਹੀ ਸਰਕਾਰਾਂ ਬਣਾਈ ਫਿਰਦੇ ਨੇ। ਲੋ ਜੀ, ਇੱਕ ਦਹਿਸ਼ਤਗਰਦਾਂ ਦੇ ਇਲਾਕੇ ਚੋਂ ਆਪਾਂ ਦੂਜੇ ਦਹਿਸ਼ਤਗਰਦਾਂ ਦੇ ਇਲਾਕੇ 'ਚ ਦਾਖਲ ਹੋਣ ਜਾ ਰਹੇ ਹਾਂ। ਇੱਥੇ ਲਿਖਿਆ ਹੋਇਆ I L P inner line permit. ਪੁੱਛੀਏ ਇਹਨਾਂ ਨੂੰ, ਬੰਦ ਤਾਂ ਨਹੀਂ ਦਫ਼ਤਰ ਜਾ ਕਿਤੇ। ਹੈਲੋ ਸਰ, ਸਰ ਨਾਗਾਲੈਂਡ ਜਾਣਾ ਹੈ। ਨਾਗਾਲੈਂਡ
आगे में परमिट लेना नहीं, परमिट लिया ना आपको,
आगे मिलेगा? नहीं लिया, परमिट नहीं लिया।
तो क्यों नहीं लेके चल गया?
कहाँ से मिलेगा?
अभी तो यहाँ से पढ़ लेता है पहले तो। अभी कहाँ से आगे में कहाँ से आया तो
मैं इधर से आया हूँ, इम्फाल से।
ना अभी तो पहले आते समय इस तरफ से आया ना,
नहीं नहीं नहीं, मैं जीरीबम से आया था, जीरीबम से इम्फाल, इम्फाल से नागालैंड। मैं पहले नागालैंड नहीं आया कभी भी।
तो आप जिरीबाम से आते समय परमिट लेना है तो जिरीबाम से।
तो जीरीबम से तो मणिपुर का मिलेगा ना सर?
उधर का है ऑफिस में।
उन्होंने बताया ही नहीं।
जाओ जाओ जाओ, नेक्स्ट टाइम में नहीं होगा।
ठीक है सर।
आते समय फिर यहाँ पे परमिट।
नहीं नहीं, मैं फिर उधर से निकलूंगा, असम वाली साइड। असम जाऊंगा उसके बाद, नागालैंड के बाद।
तो जाओ।
तो अभी फिर I L P नहीं चाहिए?
निकलते समय नहीं चाहिए ना, तो जाते समय आते समय नहीं बना है तो।
नहीं, मैंने नागालैंड घूमना भी है पहले। ਕੀ ਕਹੀ ਜਾਂਦਾ ਯਾਰ ਪਤੰਦਰ। ਚੱਲ ਜਿੱਥੇ ਰੋਕ ਲੈਣਗੇ ਉੱਥੇ ਆਪਾਂ ਕਹਿ ਦਾਂਗੇ। ਵੜ ਗਏ ਜੀ ਨਾਗਾਲੈਂਡ ਦੇ ਵਿੱਚ। ਆ ਇੰਨਾ ਕੁ ਬ੍ਰਿਜ ਸੀ। ਪਰਮਿਟ ਦਾ ਮੈਂ ਪੁੱਛਿਆ, ਕਹਿੰਦਾ ਪਰਮਿਟ ਯਾਰ ਪਤਾ ਨਹੀਂ ਕੀ ਕਹੀ ਗਿਆ। ਮਾਓ ਹੈਗਾ ਜ਼ੀਰੋ ਕਿਲੋਮੀਟਰ, ਕੋਹੀਮਾ ਹੈਗਾ ਤੀਹ ਕਿਲੋਮੀਟਰ। ਜਿੱਥੇ ਕਿਤੇ ਪੁੱਛਣਗੇ ਆਪਾਂ ਕਹਿ ਦਾਂਗੇ ਵੀ ਸਾਡਾ ਬਣਾ ਹੀ ਨਹੀਂ ਪਰਮਿਟ, ਅਸੀਂ ਕੀ ਕਰੀਏ ਸੱਜਣਾ। ਹੁਣ ਮੈਨੂੰ ਇਹ ਵੀ ਕਨਫਰਮ ਨਹੀਂ ਹੈਗਾ ਵੀ ਨਾਗਾਲੈਂਡ ਦੇ ਵਿੱਚ I L P ਲੱਗਦਾ ਕਿ ਨਹੀਂ ਲੱਗਦਾ। ਨਾ ਤਾਂ ਮੈਂ ਕੋਈ ਉਹਨਾਂ ਦਾ ਦਫ਼ਤਰ ਦੇਖਿਆ, ਨਾ ਮੈਨੂੰ ਉਹ ਬੰਦੇ ਨੇ ਰਾਹ ਪਾਇਆ ਕੋਈ, ਮੈਂ ਤਾਂ ਐਂ ਵੜ ਗਿਆ। ਹੁਣ ਆ ਪੁਲਿਸ ਆ ਗਈ ਇੱਥੇ, ਇੱਥੋਂ ਵੀ ਮੈਂ ਕਹਿੰਦਾ ਐਂ ਟੱਪ ਜਾਂਦੇ ਯਾਰ, ਛੱਡ ਪਰੇ, ਕੀ ਪੁੱਛਾਂਗੇ ਇਹਨਾਂ ਨੂੰ। सर, नागालैंड में घूमने के लिए परमिट भी चाहिए? ये मणिपुर है या नागालैंड है? नागालैंड स्टार्ट हो गया। मैं तो पंजाब से आया हूँ। हाँ जी, टूरिंग टूरिंग।
और आपका वीसा पास, आपका पास टूरिंग का परमिट
कौन सा परमिट?
टूरिंग का परमिट। टूरिस्ट है तो ना।
एक मिनट।
पंजाब से?
हाँ जी, हाँ जी, अब बताओ।
आपका है क्या कागज है ना आपका पास?
क्या चाहिए आपको? आधार कार्ड?
नहीं नहीं, आप टूरिस्ट जैसा है तो।
टूरिस्ट हैं, बस घूमने आए हैं।
वो कार्ड।
आधार कार्ड चाहिए आपको कि ऐसे ही चल जाएगा काम?
आप ये में पुलिस स्टेशन यहाँ में भी है।
ठीक है।
खुजामा का पुलिस स्टेशन ना उधर।
में भी जाके भी आप रिपोर्ट भी कर सकता है।
ठीक है। नहीं, मैं पीछे पूछा था, उन्होंने कहा चले जाओ।
कोहिमा में रहना है ना कहाँ में रहना है?
कोहिमा गुरुद्वारा।
कोहिमा।
हाँ।
अरुद्वारा ना कहाँ?
गुरुद्वारा, गुरुद्वारा।
गुरुद्वारा।
हाँ, वो सिख टेम्पल।
सिख टेम्पल वो वहाँ में जाना है।
हाँ।
Kile mane local tourist ase na, jonte eku nohobo na, moi bhabna hisab te.
जो तो देख लो।
ठीक है जी।
उधर में
चलो, किसी और से पूछ लेंगे और।
इलाका में ही रिपोर्ट कर दो।
ਠੀਕ ਹੈ ਜੀ। ਨਾਗਾਲੈਂਡ ਯਾਰ ਜਮਾ ਸੁੰਨਾ ਸੁੰਨਾ ਪਿਆ, ਦੁਕਾਨਾਂ ਦਕੂਨਾਂ ਬੰਦ ਪਈਆਂ ਨੇ। ਜਿਵੇਂ ਜਿਵੇਂ ਪੁਰਾਣੇ ਪੁਰਾਣੇ ਘਰ ਜੇ ਫੋਟੋ 'ਚ ਦੇਖਦੇ ਹੁੰਦੇ ਆ ਨਾ, ਤੁਸੀਂ ਨਾਗਾਲੈਂਡ ਨੂੰ ਸਰਚ ਮਾਰਿਓ, ਤੁਹਾਨੂੰ ਆ ਇਹੋ ਜਿਹੇ ਜਿਵੇਂ ਜੰਗ ਜੀ ਲੱਗੀ ਹੁੰਦੀ ਆ, ਜਰਜੀ ਲੱਗੀ ਹੁੰਦੀ ਆ ਘਰਾਂ ਨੂੰ, ਉਹੋ ਜਿਹੇ ਘਰ ਦੇਖਣ ਨੂੰ ਮਿਲਦੇ ਨੇ। ਤੇ ਉਵੇਂ ਦਾ ਝਾਕਾ ਬਾਕਾ ਜਿੱਥੇ ਸ਼ੁਰੂ ਹੋ ਗਿਆ। ਜਿਹੜੇ ਨਾਗਾਲੈਂਡ ਦੇ ਬੰਦੇ ਨੇ ਨਾ, ਉਹਨਾਂ ਦਾ ਮੂੰਹ ਮੜੰਗੇ ਦਾ ਥੋੜਾ ਜਿਹਾ ਫਰਕ ਆ। ਉਹਨਾਂ ਦਾ ਮੂੰਹ ਥੋੜਾ ਜਿਹਾ ਜ਼ਿਆਦਾ ਲੰਬਾ ਜਿਹਾ ਹੁੰਦਾ। ਦੇਖੋ ਜੀ ਨਾਗਾਲੈਂਡ ਦੇ ਜੰਗਲਾਂ ਦਾ ਮਾਹੌਲ। ਮਨੀਪੁਰ 'ਚ ਤਾਂ ਫਿਰ ਵੀ ਐਂਟਰ ਕਰਨ ਤੋਂ ਬਾਅਦ ਵੱਡਾ ਸ਼ਹਿਰ ਆਇਆ ਸੀ, ਇੱਥੇ ਤਾਂ ਐਂਟਰ ਕਰਨ ਤੋਂ ਬਾਅਦ ਸਿੱਧਾ ਜੰਗਲ ਆ ਗਏ। ਮਨੀਪੁਰ ਤੇ ਨਾਗਾਲੈਂਡ ਦੇ ਏਰੀਏ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੈਗਾ, ਮਤਲਬ ਵੀ ਏਰੀਆ ਵਾਈਜ਼ ਗੱਲ ਕਰੀਏ। ਵੈਸੇ ਮਨੀਪੁਰ ਸਭ ਤੋਂ ਛੋਟੀ ਸਟੇਟ ਆ। ਨਾਗਾਲੈਂਡ ਦੇ ਹਰੇਕ ਪਿੰਡ ਦੇ ਬਾਹਰ ਨਾ ਉਹ ਦਾਤੀਆਂ ਜਿਹੀਆਂ ਬਣਾਈਆਂ ਹੁੰਦੀਆਂ ਨੇ, ਕੁਹਾੜੀ ਜਿਹੀ ਵਰਗਾ ਸਾਈਨ ਬਣਾਇਆ ਹੁੰਦਾ ਜਿਹੜਾ ਉਹ ਸਾਹਮਣੇ ਬਣਿਆ ਹੋਇਆ ਕ੍ਰਾਸ ਜਿਹਾ, ਉਹ ਦੇਖੋ, ਇਹ ਪਤਾ ਨਹੀਂ ਕਾਹਦਾ ਨਿਸ਼ਾਨ ਆ। ਇਸ ਟਾਈਮ ਆਪਾਂ ਹੈਗੇ ਆ ਜੀ ਜਖਾਮਾ, ਪਿੰਡ ਦਾ ਨਾਮ ਆ ਜਖਾਮਾ। ਇਸ ਤੋਂ ਬਾਅਦ ਫਿਰ ਅੱਗੇ ਆਊਗਾ ਪੰਦਰਾਂ ਕਿਲੋਮੀਟਰ ਬਾਅਦ ਕੋਹੀਮਾ, ਫਿਰ ਕੋਹੀਮਾ ਤੋਂ ਖੱਬੇ ਪਾਸੇ ਦੀਮਾਪੁਰ। ਦੀਮਾਪੁਰ ਇੱਥੋਂ ਦਾ ਵੱਡਾ ਸ਼ਹਿਰ ਆ। ਇੱਥੇ ਹੋਮ ਸਟੇ ਦਾ ਬੋਰਡ ਲੱਗਿਆ ਹੋਇਆ, ਡਾਊਨ ਹੋਮ ਸਟੇ। ਇੱਕ ਮਿੰਟ ਯਾਰ, ਪਹਿਲਾਂ ਪਲਾਨ ਬਣਾ ਲਈਏ ਮਾੜਾ ਜਿਹਾ। ਲੋ ਜੀ, ਅੱਜ ਥੋੜਾ ਜਿਹਾ ਆਰਾਮ ਕਰੀਏ ਕਿਉਂਕਿ ਰਾਤ ਬਹੁਤ ਬੇਆਰਾਮੀ ਕੱਟੀ ਆ। ਟਾਈਮ ਸਿਰ ਹੀ ਮੈਂ ਤਿੰਨ ਕੁ ਵਜੇ ਹੋਮ ਸਟੇ ਬੁੱਕ ਕਰ ਲਿਆ ਇੱਕ, ਹਜੇ ਫੋਨ ਤੇ ਗੱਲ ਹੋਈ ਆ। Hello. Yeah, same to you. Actually, I'm from Punjab. Yeah, just entered uh, from Manipur. Now I will explore Nagaland. Yeah.
Oh, long journey.
Yes, yes, from last forty-five days.
Uh, yeah.
I'm on Northeast tour.
To hear, great to hear.
Yes.
So I will show your room.
Yes, yes, please. Yeah.
You can stay.
Okay. Yes.
Okay, so what did you say about the charges?
Uh, eight hundred including breakfast, dinner.
Uh, okay, okay. So I'll eat only veg. I am pure vegetarian, so that's why. So breakfast and uh, dinner is included?
Yes, breakfast and dinner included.
Okay, okay, that's okay. ਲੋ ਜੀ, ਕਮਰੇ 'ਚ ਹੋਮ ਸਟੇ ਦੇ ਵਿੱਚ ਆ ਕੇ ਆਪਾਂ ਬਹਿ ਗਏ ਆ। ਕਨਵਰਸੇਸ਼ਨ ਦੇ ਵਿੱਚ ਤੁਸੀਂ ਸੁਣ ਹੀ ਲਿਆ ਹੋਣਾ ਵੀ ਅੱਠ ਸੌ ਰੁਪਈਆਂ ਦਾ ਕਮਰਾ। ਪਹਿਲਾਂ ਮੈਂ ਥੋੜਾ ਜਿਹਾ ਘੱਟ ਕਰਾਉਣ ਲੱਗਿਆ ਸੀ, ਫਿਰ ਉਹ ਕਹਿੰਦੇ ਵੀ ਚੱਲ ਰੋਟੀ ਪਾਣੀ ਭਾਈ ਤੁਹਾਡਾ ਇਨਕਲੂਡ ਆ, ਫਿਰ ਮੈਨੂੰ ਠੀਕ ਲੱਗਿਆ। ਮੇਰੀ ਨਾ ਬਾਰਗੇਨਿੰਗ ਸਕਿੱਲ ਨੇ ਜਿਹੜੀ ਆਹ ਘੱਟ ਕਰ ਲਓ ਜੀ, ਘੱਟ ਕਰ ਲਓ ਜੀ, ਇਹ ਮੈਂ ਬਾਹਲਾ ਮਾੜਾ ਇਹ ਚੀਜ਼ਾਂ ਦੇ ਵਿੱਚ। ਤਾਂ ਹੀ ਮੈਂ ਕਿਸੇ ਉਹ ਦੁਕਾਨ ਦੇ ਉੱਤੇ ਨਹੀਂ ਜਾਂਦਾ ਕਦੇ ਵੀ ਸਮਾਨ ਲੈਣ ਜਿੱਥੇ ਫਿਕਸ ਰੇਟ ਨਾ ਹੋਵੇ, ਕਿਉਂਕਿ ਮੇਥੋਂ ਘੱਟ ਵੱਧ ਕੀਤਾ ਨਹੀਂ ਜਾਂਦਾ। ਫਿਰ ਮੈਨੂੰ ਬਾਅਦ 'ਚ ਲੱਗੀ ਜਾਂਦਾ ਹੁੰਦਾ ਵੀ ਅਗਲਾ ਪੈਸੇ ਵੱਧ ਲੈ ਗਿਆ ਯਾਰ, ਮਾੜਾ ਜਿਹਾ ਕਹਿ ਦੇਣਾ ਸੀ। ਫਿਲਹਾਲ ਬਿਨਾਂ ਪਰਮਿਟ ਤੋਂ ਨਾਗਾਲੈਂਡ 'ਚ ਬੈਠੇ ਆ। ਮੈਨੂੰ ਨਹੀਂ ਪਤਾ ਪਰਮਿਟ ਇੱਥੇ ਚਾਹੀਦਾ ਹੁੰਦਾ ਕਿ ਨਹੀਂ ਚਾਹੀਦਾ ਹੁੰਦਾ, ਕਿਉਂਕਿ ਪੁਲਿਸ ਵਾਲਿਆਂ ਨੂੰ ਪੁੱਛਿਆ, ਉਹ ਵੀ ਮਨਾ ਕਰ ਗਏ। ਉਹ ਮੈਨੂੰ ਕਹੀ ਜਾਣ ਵੀ ਤੇਰੇ ਕੋਲ ਹੋਣਾ ਕੁਛ ਨਾ ਕੁਛ ਤਾਂ, ਮੈਂ ਕਿਹਾ ਮੇਰੇ ਕੋਲ ਤਾਂ ਕੁਛ ਵੀ ਨਹੀਂ। ਕਹਿੰਦਾ ਚੱਲ ਜਾ ਵੜ ਕੋਈ ਨਾ। ਤੇ ਮੈਂ ਹਜੇ ਰਿਸਰਚ ਵੀ ਨਹੀਂ ਕੀਤੀ ਵੀ ਪਰਮਿਟ ਮਿਲਦਾ ਕਿ ਨਹੀਂ। ਦੇਖੂੰਗਾ ਮੈਂ ਹੱਥ ਨੇ ਦੇਖਾਂਗੇ, ਜੇ ਪਰਮਿਟ ਬਣਦਾ ਹੋਇਆ ਆਨਲਾਈਨ ਬਣਾ ਲਾਂਗੇ। ਬਾਕੀ ਮੈਂ ਵੀ ਗੱਲਾਂ 'ਚ ਉੱਡਦੀਆਂ ਉੱਡਦੀਆਂ ਗੱਲਾਂ 'ਚ ਸੁਣਿਆ ਵੀ ਇੱਧਰਲੇ ਪਾਸੇ ਪਰਮਿਟ ਚਾਹੀਦਾ ਹੁੰਦਾ। ਨਾਗਾਲੈਂਡ ਦੇ ਵਿੱਚ ਬਹਿ ਗਏ ਆ। ਇਹ ਵੀ ਥੋੜਾ ਜਿਹਾ ਏਰੀਆ ਦਹਿਸ਼ਤਗਰਦਾਂ ਵਾਲਾ ਹੀ ਆ। ਮਣੀਪੁਰ ਥੋੜਾ ਜਿਹਾ ਜ਼ਿਆਦਾ ਮਾਹੌਲ ਖਰਾਬ ਸੀ, ਕਿਉਂਕਿ ਉੱਥੇ ਰੀਸੈਂਟ ਹਜੇ ਕਾਂਡ ਹੋ ਕੇ ਹਟੇ ਨੇ। ਇੱਥੇ ਵੀ ਮਾੜਾ ਮੋਟਾ ਇਹ ਟੈਕਸਾਂ ਟੁਕਸਾਂ ਨੂੰ ਲੈ ਕੇ ਜਾਂ ਤੁਹਾਨੂੰ ਸੜਕਾਂ ਦੇ ਉੱਤੇ ਉਗਰਵਾਦੀ ਵਗੈਰਾ ਰੋਕਦੇ ਰਹਿੰਦੇ ਨੇ। ਇਹੋ ਜਿਹੀਆਂ ਗੱਲਾਂ ਇੱਧਰਲੇ ਪਾਸੇ ਆਮ ਨੇ। ਚਲੋ ਇਹਨੂੰ ਵੀ ਆਪਾਂ ਜਦੋਂ ਮਣੀਪੁਰ ਦੇ ਵਿੱਚੋਂ ਆ ਗਏ ਤਾਂ ਇਹਨੂੰ ਵੀ ਆਪਾਂ ਬਹੁਤ ਸੇਫਟੀ ਨਾਲ ਘੁੰਮਾਂਗੇ, ਧਿਆਨ ਰੱਖਾਂਗੇ ਆਪਦਾ। ਤੇ ਫਿਲਹਾਲ ਹੁਣ ਰੈਸਟ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਗਾਲੈਂਡ ਦਾ ਤੁਹਾਨੂੰ ਉਹ ਏਰੀਆ ਦਿਖਾਵਾਂਗੇ ਜਿੱਧਰਲੇ ਪਾਸੇ ਟੂਰਿਸਟ ਨਹੀਂ ਜਾਂਦੇ। ਪਿੰਡਾਂ ਪੁੰਡਾਂ ਵਿੱਚ ਦੀ ਆਪਾਂ ਜਾਵਾਂਗੇ ਕਿਤੇ ਨਾ ਕਿਤੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।